ਥੋੜਾ ਲਾਈਟ ਮੂਡ ਦੀ ਗੱਲ ਕਰ ਲਈਏ ਇੱਕ ਕਿ ਕਿੰਨੀ ਵਾਰੀ ਗਲੀ ਚੋਂ ਇਸ਼ਾਰੇ ਨਾਲ ਬੁਲਾਇਆ। ਹਾਂ, ਇਸ਼ਾਰੇ ਵਾਲੇ ਸਮਝ ਗਏ। ਨੀ ਕਿੰਨੀ ਵਾਰੀ ਗਲੀ ਚੋਂ ਇਸ਼ਾਰੇ ਨਾਲ ਬੁਲਾਇਆ, ਨੀ ਬੈਠਾ ਬੁੜੀ ਦੇ ਸਰਾਣੇ ਰਹਿੰਦਾ, ਉੱਠਦਾ ਹੀ ਨਹੀਂ,
ਉੱਠਦਾ ਹੀ ਨਹੀਂ, ਉੱਠਦਾ ਹੀ ਨਹੀਂ, ਉੱਠਦਾ ਹੀ ਨਹੀਂ।
ਮੈਂ ਕਿੰਨੀ ਵਾਰੀ ਨੰਬਰ ਮੋਬਾਈਲ ਦਾ ਘੁਮਾਇਆ, ਰਿੰਗ ਹੋਈ ਜਾਂਦੀ, ਹੋਈ ਜਾਂਦੀ, ਹੋਈ ਜਾਂਦੀ, ਹੋਈ ਜਾਂਦੀ, ਚੁੱਕਦਾ ਹੀ ਨਹੀਂ,
ਚੁੱਕਦਾ ਹੀ ਨਹੀਂ, ਚੁੱਕਦਾ ਹੀ ਨਹੀਂ, ਚੁੱਕਦਾ ਹੀ ਨਹੀਂ।
ਨੀ ਖੌਰੇ ਕਿਸੇ ਚੰਦਰੀ ਦੇ ਨਾਲ ਲੱਗਾ ਰਹਿੰਦਾ, ਵਿੱਚ ਮਿਸ ਕਾਲ ਜਾਂਦੀ, ਭੈੜਾ ਚੁੱਕਦਾ ਹੀ ਨਹੀਂ,
ਚੁੱਕਦਾ ਹੀ ਨਹੀਂ, ਚੁੱਕਦਾ ਹੀ ਨਹੀਂ, ਚੁੱਕਦਾ ਹੀ ਨਹੀਂ।
ਚੁੱਕ ਵੀ ਲਵੇ ਤਾਂ ਬੜੇ ਨਖਰੇ ਦਿਖਾਉਂਦਾ, ਮੂੰਹੋਂ ਗੱਲ ਕੋਈ ਸਵਾਦ ਵਾਲੀ ਫੁੱਟਦਾ ਹੀ ਨਹੀਂ,
ਫੁੱਟਦਾ ਹੀ ਨਹੀਂ, ਫੁੱਟਦਾ ਹੀ ਨਹੀਂ, ਫੁੱਟਦਾ ਹੀ ਨਹੀਂ।
ਨੀ ਮਾਰ ਮਾਰ ਗੇੜੇ ਉਹਦੀ ਬੀਹੀ ਮੈਂ ਕਸਾਈ, ਮਾਰ ਮਾਰ ਗੇੜੇ ਉਹਦੀ ਬੀਹੀ ਮੈਂ ਕਸਾਈ, ਨੀ ਉਹਦੀ ਬੇੜੀ ਬਹਿ ਜੇ ਸਾਡੀ ਬੀਹੀ ਢੁੱਕਦਾ ਹੀ ਨਹੀਂ,
ਢੁੱਕਦਾ ਹੀ ਨਹੀਂ, ਢੁੱਕਦਾ ਹੀ ਨਹੀਂ, ਢੁੱਕਦਾ ਹੀ ਨਹੀਂ।
ਵੈਸੇ ਅੱਜ ਕੱਲ ਦੀ ਪਨੀਰੀ ਤਾਂ ਨਹੀਂ ਇਹ ਟਾਈਮ ਲਾਉਂਦੀ, ਅਸੀਂ ਆਪਣੇ ਵੇਲੇ ਦੀਆਂ ਗੱਲਾਂ ਕਰੀ ਜਾਂਦੇ ਜਿਹੜਾ ਚਲਾ ਗਿਆ। ਅੱਜ ਕੱਲ ਤਾਂ ਇੰਨੇ ਤੇਜ਼ ਹੈ, ਬਸ ਰੱਬ ਹੀ ਭਲੀ ਕਰੇ। ਕਈ ਵਾਰ ਸਾਨੂੰ ਲੱਗਦਾ ਥੋੜਾ ਜਿਹਾ ਲੇਟ ਜੰਮਦੇ ਯਾਰ, ਥੋੜਾ ਜਿਹਾ ਟੈਕਨੋਲੋਜੀ ਵੇਲੇ ਜੰਮਦੇ, ਸਾਨੂੰ ਇਹ ਚਲਾਉਣੇ ਚਲਾਉਣੇ ਆ ਜਾਂਦੇ ਨਾ। ਨਹੀਂ, ਵੀਹ ਵਾਰੀ ਕਿਹਾ ਸ਼ਹਿਰ ਸਿਲਮਾ ਦਿਖਾ ਦੇ, ਵੀਹ ਵਾਰੀ ਕਿਹਾ ਸ਼ਹਿਰ ਸਿਲਮਾ ਦਿਖਾ ਦੇ, ਦੇਸੀ ਜਿਹਾ ਪਿੰਡੋਂ ਬਾਹਰ ਪੈਰ ਪੁੱਟਦਾ ਹੀ ਨਹੀਂ,
ਪੁੱਟਦਾ ਹੀ ਨਹੀਂ, ਪੁੱਟਦਾ ਹੀ ਨਹੀਂ, ਪੁੱਟਦਾ ਹੀ ਨਹੀਂ।
ਇਹ ਰੁੱਸੇ ਨੂੰ ਮਨਾਉਣ ਦੇ ਤਾਂ ਢੰਗ ਬੜੇ ਆਉਂਦੇ, ਰੁੱਸੇ ਨੂੰ ਮਨਾਉਣ ਦੇ ਤਾਂ ਢੰਗ ਬੜੇ ਆਉਂਦੇ, ਪਰ ਕੀ ਕਰਾਂ ਦੇਬੀ ਕਦੇ ਰੁੱਸਦਾ ਹੀ ਨਹੀਂ। ਸਾਰੰਗ।